ਪੰਜ ਮਹੀਨੇ ਦੇ ਵਿੱਚ ਵਿੱਚ ਹੀ ਮੈਂ ਰਿਕਾਰਡ ਬਣਾ ਤਾ ਜੀ ਡੈੱਡ ਲਿਫਟ ਦਾ ਦੋ ਇਕਹੱਤਰ ਦਾ ਜੀ। ਅਤੇ ਤੇਰ੍ਹਾਂ ਜਣੇ ਸੀਗੇ ਜੀ ਮੇਰੇ ਨਾਲ ਹੀ, ਮੇਰਾ ਤੇਰ੍ਹਾਂ ਦੇ ਵਿੱਚੋਂ ਪਹਿਲਾ ਨੰਬਰ ਆਇਆ ਜੀ, ਗੋਲਡ ਆਇਆ ਜੀ। ਸਕੂਲੀ ਗੇਮਸ ਖੇਡੀਆਂ ਸੀਗੀਆਂ ਜੀ, ਸਟੇਟ ਹੋਈ ਸੀਗੀ, ਉੱਥੇ ਵੀ ਮੇਰਾ ਗੋਲਡ ਸੀਗਾ ਜੀ।
ਇਹ ਹੁਣ ਪਹਿਲਾਂ ਤਾਂ ਆਪਣਾ ਆਮ ਲੋਕਲ ਜਿਮ 'ਚ ਜਾਂਦੇ ਸੀ, ਹੁਣ ਖੰਨੇ ਅਕਸ਼ੇ ਜਿਮ ਆਪਣਾ ਹਰਵਿਨੇ ਭਾਰਦਵਾਜ ਕੋਚ ਸਾਹਿਬ ਕੋਲ ਜਾਂਦੇ ਨੇ ਜੀ। ਤੇ ਉਹਨਾਂ ਨੇ ਛੇ ਮਹੀਨੇ ਦੇ ਵਿੱਚ ਵਿੱਚ ਇਹਨੂੰ ਟ੍ਰੇਨ ਕੀਤਾ। ਆਪਣਾ ਡੈੱਡ ਲਿਫਟ ਦਾ ਰਿਕਾਰਡ ਸੀ ਦੋ ਕੁਇੰਟਲ ਸੱਤਰ ਕਿਲੋ ਦਾ, ਇਹਨੇ ਦੋ ਕੁਇੰਟਲ ਇਕਹੱਤਰ ਕਿਲੋ ਲਾ ਕੇ ਤਾਂ ਉਹਦਾ ਰਿਕਾਰਡ ਆਪਣੇ ਨਾਂ ਕੀਤਾ ਤੇ ਗੋਲਡ ਮੈਡਲ ਜਿੱਤਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਛੋਟੀ ਜੀ ਉਮਰ ਤੇ ਵੱਡੇ ਕਾਰਨਾਮੇ, ਅਜਿਹਾ ਇੱਕ ਨੌਜਵਾਨ ਪਿੰਡ ਮਾਜਰਾ ਦਾ, ਸਤਾਰਾਂ ਸਾਲ ਦੀ ਉਮਰ, ਜਿਹਨੇ ਕਿ ਇੱਕ ਪੁਰਾਣਾ ਰਿਕਾਰਡ ਤੋੜ ਦਿੱਤਾ ਹੈ। ਗੱਲਬਾਤ ਕਰਾਂਗੇ ਅਸੀਂ ਯੁਵਰਾਜ ਸਿੰਘ, ਜੋ ਨੌਜਵਾਨ ਨੇ ਪਟਿਆਲਾ ਦੇ ਵਿੱਚ ਪਾਵਰ ਲਿਫਟਿੰਗ ਹੋਈ ਸੀ, ਜਿਹਦੇ ਵਿੱਚ ਉਹਨੇ ਇੱਕ ਵੱਡਾ ਰਿਕਾਰਡ ਤੋੜਿਆ। ਗੱਲਬਾਤ ਕਰਾਂਗੇ, ਸਤਾਰਾਂ ਸਾਲ ਦੀ ਉਮਰ ਯੁਵਰਾਜ ਦੀ ਤੇ ਵੱਡਾ ਰਿਕਾਰਡ ਤੋੜਿਆ। ਗੱਲਬਾਤ ਕਰਦੇ ਹਾਂ ਕਿ ਖੇਡਾਂ ਦੇ ਵੱਲ ਕਿਵੇਂ ਉਹ ਪ੍ਰੇਰਿਤ ਹੋਏ। ਯੁਵਰਾਜ ਜੀ, ਪਹਿਲਾਂ ਤਾਂ ਬਹੁਤ ਮੁਬਾਰਕਾਂ, ਤੁਸੀਂ ਐਡਾ ਵੱਡਾ ਰਿਕਾਰਡ ਤੋੜਿਆ।
ਹਾਂਜੀ, thank you ਜੀ, ਧੰਨਵਾਦ ਜੀ।
ਖੇਡਾਂ ਦੇ ਵੱਲ ਜੇ ਗੱਲ ਕਰ ਲਈਏ, ਕਿੰਨੀ ਉਮਰ 'ਚ ਖੇਡਾਂ ਦੇ ਵੱਲ ਪੈ ਗਏ ਸੀ? ਕਿਸੇ ਕਿੰਨੇ ਤੁਹਾਨੂੰ ਪ੍ਰਫੁੱਲਿਤ ਕੀਤਾ ਕਿ ਖੇਡਾਂ ਨਾਲ ਜੁੜਨ ਲਈ?
ਮੈਨੂੰ ਮੇਰੇ ਤਾਇਆ ਜੀ ਨੇ ਹੀ ਕਰਿਆ ਜੀ। ਦਸ ਦਸ ਗਿਆਰਾਂ ਸਾਲ ਦੀ ਉਮਰ 'ਚ ਮੈਂ ਲੱਗ ਗਿਆ ਸੀਗਾ ਜੀ ਜਿੰਮ ਜਾਣੀ ਇਹਨਾਂ ਨਾਲ ਹੀ, ਅਤੇ ਫਿਰ ਉਸ ਤੋਂ ਬਾਅਦ ਹੀ ਹੌਲੀ ਹੌਲੀ ਕਰਕੇ ਹੀ ਪਹਿਲਾਂ ਡਿਸਟਿਕ ਖੇਡਿਆ ਜੀ ਮੈਂ, ਉਹ ਤੋਂ ਚਸਕਾ ਪੈ ਗਿਆ ਜੀ ਗੇਮ ਦਾ ਜੀ, ਪਾਵਰ ਲਿਫਟਿੰਗ ਦਾ। ਫਿਰ ਅਕੈਡਮੀ ਜੁਆਇਨ ਕਰੀ ਖੰਨੇ ਜੀ, ਅਕਸ਼ੇ ਹੈਲਥ ਕਲੱਬ ਜੀ। ਫਿਰ ਉੱਥੋਂ ਕੋਚ ਸਾਹਿਬ ਨੇ ਕਰਾਈ ਟ੍ਰੇਨਿੰਗ ਜੀ। ਪੰਜ ਮਹੀਨੇ ਦੇ ਵਿੱਚ ਵਿੱਚ ਹੀ ਮੈਂ ਰਿਕਾਰਡ ਬਣਾ ਤਾ ਜੀ ਡੈੱਡ ਲਿਫਟ ਦਾ ਦੋ ਇਕਹੱਤਰ ਦਾ ਜੀ।
ਜੀ।
ਹਾਂਜੀ।
ਜਿਹੜੀ ਹੁਣ ਇਹ ਜਿਹੜੀ ਗੇਮ ਹੋਈ ਸੀ, ਕਿੱਥੇ ਹੋਈ ਸੀ, ਕੀ ਕੀ ਨਾਮ ਸੀ ਇਹਦਾ ਪ੍ਰੋਗਰਾਮ ਦਾ?
ਪਟਿਆਲੇ ਹੋਈ ਸੀਗੀ ਨੈਸ਼ਨਲ ਈ ਪੀ ਆਈ ਵੱਲੋਂ ਜੀ, ਉੱਥੇ ਰਿਕਾਰਡ ਬਣਾਇਆ ਜੀ। ਫਿਰ ਜੀ
ਕਿੰਨੇ ਜਿਹੜੇ ਕੈਂਡੀਡੇਟ ਸੀ ਜਿਹਨਾਂ ਨੇ ਭਾਗ ਲਿਆ ਸੀ ਇਹਦੇ ਵਿੱਚ, ਤੁਹਾਡੇ ਅੱਗੇ ਕਿੰਨੇ ਕੈਂਡੀਡੇਟ ਹੋਣੇ?
ਤੇਰ੍ਹਾਂ ਸੀਗੇ ਜੀ, ਅਤੇ ਤੇਰ੍ਹਾਂ ਜਣੇ ਸੀਗੇ ਜੀ ਮੇਰੇ ਨਾਲ ਹੀ, ਮੇਰਾ ਤੇਰ੍ਹਾਂ ਦੇ ਵਿੱਚੋਂ ਪਹਿਲਾ ਨੰਬਰ ਆਇਆ ਜੀ, ਗੋਲਡ ਆਇਆ ਜੀ।
ਇਹ ਕੋਈ ਇਹ ਕੋਈ ਉਮਰ ਵੀ ਹੁੰਦੀ ਹੈ ਜਾਂ ਕਿ ਕੋਈ ਵੀ ਉਮਰ ਦਾ ਹੁੰਦਾ ਜਿਵੇਂ?
ਇਹੀ ਸਬ ਜੂਨੀਅਰ ਹੁੰਦਾ ਜੀ, ਅਠਾਰਾਂ ਸਾਲ ਤੱਕ ਜੀ। ਹਾਂਜੀ, ਤਰਾਨਵੇਂ ਕੇ ਜੀ ਕੈਟਾਗਰੀ ਸੀਗੀ ਮੇਰੀ, ਸਬ ਜੂਨੀਅਰ ਸੀਗਾ ਜੀ ਮੈਂ।
ਅੱਛਾ, ਤੁਹਾਡੇ ਤੁਸੀਂ ਤੁਹਾਡੀ ਉਮਰ ਕਿੰਨੀ ਆ?
ਹਾਂਜੀ, ਤੇਰ੍ਹਾਂ ਜਣੇ ਸੀਗੇ। ਮੇਰੀ ਸਤਾਰਾਂ ਸਾਲ ਹੈ ਜੀ।
ਤੇ ਇਸ ਤੋਂ ਕੋਈ ਵੱਧ ਵੱਧ ਉਮਰ ਵਾਲੇ ਜਿਵੇਂ ਅਠਾਰਾਂ ਸਾਲ ਦੇ ਵੀ ਹੈਗੇ ਸੀ?
ਹਾਂਜੀ ਹਾਂਜੀ, ਅਠਾਰਾਂ ਦਾ ਵੀ ਹੈਗਾ ਸੀਗਾ ਜੀ।
ਤੇ ਕਿੰਨਵਾਂ ਨੰਬਰ ਫਿਰ ਤੁਹਾਡਾ ਆਇਆ ਇਹ?
ਮੇਰਾ ਪਹਿਲਾ ਆਇਆ ਜੀ, ਓਵਰਆਲ ਪਹਿਲਾ ਜੀ, ਡੈੱਡ 'ਚ ਵੀ ਪਹਿਲਾ, ਸਕੁਐਡ 'ਚ ਵੀ ਪਹਿਲਾ, ਬੈਂਚ 'ਚ ਸਿਲਵਰ ਹੈ ਜੀ।
ਹਾਂਜੀ, ਦੇ ਸਿਲਵਰ।
ਹਾਂਜੀ।
ਇਹ ਕਿੰਨੇ ਕਿੰਨੇ ਜਿਹੜੀ ਕਿ ਉਹ ਹੁੰਦੇ ਨੇ, ਕਿਵੇਂ ਗੇਮ ਹੁੰਦੀ ਹੈ ਇਹ, ਕੀ ਹੁੰਦਾ?
ਇਹਦੇ ਵਿੱਚ ਇੱਕ ਡੈੱਡ ਲਿਫਟ ਲਾਉਣੀ ਹੁੰਦੀ ਹੈ ਜੀ, ਸਕੁਆਡ ਹੁੰਦੀ ਹੈ ਜੀ, ਬੈਂਚ ਹੁੰਦੀ ਹੈ ਜੀ। ਫਿਰ ਤਿੰਨਾਂ ਦੇ ਅਲੱਗ ਅਲੱਗ ਮੈਡਲ ਹੁੰਦੇ ਨੇ ਜੀ, ਓਵਰਆਲ ਟੋਟਲ ਕਰਦੇ ਨੇ ਜੀ, ਉਹਦਾ ਅਲੱਗ ਹੁੰਦਾ ਜੀ।
ਇਹ ਇਹ ਜਿਹੜਾ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਅੱਜ ਨਸ਼ਿਆਂ ਦਾ ਵੀ ਦੌਰ ਚੱਲ ਰਿਹਾ ਹੈ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਨਸ਼ਿਆਂ ਤੋਂ ਦੂਰ ਰਹੋ ਜੀ, ਆਪਣੀ ਗੇਮ ਵੱਲ ਧਿਆਨ ਦਿਓ, ਸਰੀਰ ਤਗੜਾ ਕਰੋ ਜੀ, ਜਿੰਮ ਜਾਓ, ਨਸ਼ਿਆਂ ਤੋਂ ਦੂਰ ਰਹੋ ਜੀ ਬਸ।
ਕੀ ਨਾਮ ਸੀ ਜਿਨ੍ਹਾਂ ਨੇ ਤੁਹਾਨੂੰ ਖੇਡਾਂ ਨਾਲ ਜੋੜਿਆ? ਤੁਹਾਡੇ ਤਾਇਆ ਜੀ ਦੀ ਗੱਲ ਕੀਤੀ ਤੁਸੀਂ।
ਤਾਇਆ ਜੀ ਗੁਰਜੰਟ ਸਿੰਘ ਨਾਮ ਹੈ ਜੀ।
ਦ ਦਸ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਿੰਮ ਜੁਆਇਨ ਕਰਾਇਆ ਜੀ ਪਹਿਲਾਂ ਹੀ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਪਾਵਰ ਲਿਫਟਿੰਗ ਸਟਾਰਟ ਕਰਾਈ ਜੀ। ਫਿਰ ਮੈਂ ਪਹਿਲਾਂ ਇੱਕ ਕੁਇੰਟਲ ਦਸ ਕਿੱਲੋ ਦਾ ਸੀਗਾ ਜੀ ਪਹਿਲਾਂ, ਫਿਰ ਇਹਨਾਂ ਨੇ ਘਟਾਇਆ ਜੀ weight ਮੇਰਾ, ਅੱਸੀ ਕਿੱਲੋ ਤੱਕ ਲੈ ਕੇ ਗਈ। ਫਿਰ ਉਸ ਤੋਂ ਬਾਅਦ ਹੀ ਫਿਰ ਤਰਾਨਵੇਂ ਕਿੱਲੋ 'ਚ ਆਇਆ ਜੀ ਮੈਂ ਕੈਟਾਗਰੀ 'ਚ ਜੀ, ਫਿਰ ਸਬ ਜੂਨੀਅਰ 'ਚ ਫਿਰ।
ਅੱਛਾ, ਅੱਗੇ ਅੱਗੇ ਕੀ ਸਰਕਾਰ ਵੱਲੋਂ ਜਿਵੇਂ ਰੰਗਲਾ ਪੰਜਾਬ ਬਣਾਉਣ ਲਈ, ਖੇਡਾਂ ਨਾਲ ਜੋੜਨ ਲਈ ਨੌਜਵਾਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਕੋਈ ਸਰਕਾਰ ਖੇਡਾਂ ਵੱਲ ਕਿਵੇਂ ਕੀ ਅਪੀਲ ਕਰਦੇ ਕਿ ਸਰਕਾਰ ਨੂੰ ਜਿਹੜੇ ਉਪਰਾਲੇ ਕਰਨੇ ਚਾਹੀਦੇ?
ਹਾਂਜੀ, ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ ਮੈਂ ਤਾਂ ਜੀ ਵੀ ਨੌਕਰੀ ਦੇਣ ਜੀ, ਵੀ ਅੱਜ ਕੱਲ੍ਹ ਨੌਕਰੀਆਂ ਨਹੀਂ ਮਿਲਦੀਆਂ ਜੀ। ਕਈ ਮੁੰਡੇ ਨੇ, ਕਈਆਂ ਨੂੰ ਨਹੀਂ ਮਿਲਦੀਆਂ ਜੀ। ਕਈ ਏਸ਼ੀਆ ਵੀ ਖੇਡ ਆਏ ਜੀ, ਵਰਲਡ ਵੀ ਖੇਡ ਆਏ ਜੀ, ਕਈਆਂ ਨੂੰ ਨਹੀਂ ਮਿਲਦੀਆਂ ਜੀ ਨੌਕਰੀਆਂ। ਮੈਂ ਤਾਂ ਇਹੀ ਕਹੂੰਗਾ ਜੀ ਵੀ ਨੌਕਰੀਆਂ ਨੁਕਰੀ ਦੇਣ ਜੀ।
ਤੁਸੀਂ ਤੁਸੀਂ ਕਿਵੇਂ ਚੁਣਿਆ ਖੇਡਾਂ ਨੂੰ, ਕਿਵੇਂ ਚੁਣਿਆ ਤੁਸੀਂ?
ਬਸ ਜੀ ਇਹ ਸ਼ੌਂਕ ਸੀਗਾ ਜੀ ਖੇਡ ਦਾ ਜੀ, ਵਧੀਆ ਲੱਗਦੀ ਸੀਗੀ ਪਾਵਰ ਲਿਫਟਿੰਗ ਜੀ ਸ਼ੁਰੂ ਤੋਂ ਹੀ। ਮੈਂ ਦਸ ਗਿਆਰਾਂ ਸਾਲ ਦਾ ਹੀ ਲੱਗਿਆ ਹੋਇਆ ਸੀਗਾ ਜੀ ਜਿੰਮ, ਫਿਰ ਉਸ ਤੋਂ ਬਾਅਦ ਡਿਸਟ੍ਰਿਕਟ ਖੇਡੇ ਜੀ, ਫਿਰ ਚਸਕਾ ਪੈ ਗਿਆ ਜੀ ਹੌਲੀ ਹੌਲੀ ਫਿਰ।
ਸਕੂਲ ਪੱਧਰ ਵੀ ਕਿੱਥੇ ਹੁਣ ਪੜ੍ਹਾਈ ਕੀ ਕਰ ਰਹੇ ਹੋ? ਸਕੂਲ ਪੱਧਰ ਤੇ ਵੀ ਗੇਮਾਂ ਖੇਡਦੇ ਰਹੇ?
ਹਾਂਜੀ, ਸਕੂਲ ਸਕੂਲੀ ਗੇਮਸ ਵੀ ਖੇਡੀਆਂ ਜੀ। ਸਟੇ ਡਿਵਾਈਨ ਲਾਈਟ ਇੰਟਰਨੈਸ਼ਨਲ ਸਕੂਲ ਹੈ ਜੀ ਸਰਹਿੰਦ ਜੀ।
ਕਿੱਥੇ ਪੜ੍ਹਦੇ ਹੁਣ, ਕਿੱਥੇ ਪੜ੍ਹ ਰਹੇ ਹੋ, ਕਿਹੜੀ ਕਿਹੜੀ ਕਲਾਸ 'ਚ?
ਦਸਵੀਂ 'ਚ ਜੀ।
ਤੇ ਹੁਣ ਉੱਥੇ ਕੀ ਗੇਮ ਖੇਡ ਕਿੱਥੇ ਗਏ?
ਉੱਥੋਂ ਸਕੂਲੀ ਸਕੂ ਸਕੂਲੀ ਗੇਮਸ ਖੇਡੀਆਂ ਸੀਗੀਆਂ ਜੀ, ਸਟੇਟ ਹੋਈ ਸੀਗੀ, ਉੱਥੇ ਵੀ ਮੇਰਾ ਗੋਲਡ ਸੀਗਾ ਜੀ। ਸਕੂਲ ਸਕੂਲ ਵੱਲੋਂ ਖੇਡਿਆ ਸੀਗਾ ਜੀ ਸਟੇਟ ਜੀ, ਉਹ 'ਚੋਂ ਵੀ ਗੋਲਡ ਆਇਆ ਜੀ।
ਇੱਕ ਇੱਕ ਚਿੰਤਾ ਦਾ ਵਿਸ਼ਾ, ਵੱਡਾ ਵਿਸ਼ਾ ਹੈ ਚਿੰਤਾ ਦਾ, ਜਿਹੜੇ ਨੌਜਵਾਨ ਆਪਣੇ ਵਿਦੇਸ਼ਾਂ ਨੂੰ ਭੱਜ ਰਹੇ ਨੇ।
ਹਾਂਜੀ,
ਤੁਸੀਂ ਅੱਗੇ ਸੋਚਿਆ ਕਿ ਕਿੱਥੇ ਇੰਡੀਆ ਦੇ ਵਿੱਚ ਲੈ ਕੇ ਲੋਕਾਂ ਦੀ ਸੇਵਾ ਕਰਨੀ ਹੈ ਕਿ ਕਿਵੇਂ ਦੇਖਿਆ?
ਇੰਡੀਆ ਦੇ ਵਿੱਚ ਰਹਿ ਕੇ ਹੀ ਗੇਮ ਕਰਨੀ ਹੈ ਜੀ। ਹੌਲੀ ਹੌਲੀ ਨੌਕਰੀ ਮਿਲੀ, ਮੈਂ ਤਾਂ ਇਹੀ ਕਹੂੰਗਾ ਜੀ ਇੱਥੇ ਹੀ ਪੁਲਿਸ ਦੀ ਨੌਕਰੀ ਮਿਲ ਜੇ, ਜੁਆਇਨ ਕਰ ਲਈ ਤਾਂ ਬਾਹਰ ਜਾਣ ਦਾ ਨਾਮ ਰੋਸ਼ਨ ਕਰਨਾ ਜੀ ਪੰਜਾਬ ਦਾ ਜੀ, ਆਪਣੇ ਇੰਡੀਆ ਦਾ ਜੀ। ਹੌਲੀ ਹੌਲੀ ਵਰਲਡ ਵੀ ਖੇਡੂੰਗਾ ਜੀ।
ਛੋਟੀ ਜਿਹੀ ਉਮਰ, ਯੁਵਰਾਜ ਸਿੰਘ ਜੀ ਨੇ ਕਿਹਾ ਕਿ ਭਾਰਤ ਦੇ ਦੇ ਵਿੱਚ ਰਹਿ ਕੇ ਜਿੱਥੇ ਕਿ ਪੰਜਾਬੀਆਂ ਦੀ ਸੇਵਾ ਕਰਨੀ ਹੈ, ਕਿਉਂਕਿ ਇੱਕ ਵੱਡਾ ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਆ, ਦੇਸ਼ ਦੀ ਰੀੜ੍ਹ ਦੀ ਹੱਡੀ ਨੇ। ਅਕਸਰ ਨੇਤਾ ਆਪਣੇ ਬਿਆਨਾਂ ਦੇ ਵਿੱਚ ਕਹਿੰਦੇ ਨੇ ਜਿਹੜੇ ਨੌਜਵਾਨ ਨੇ ਰੀੜ੍ਹ ਦੀ ਹੱਡੀ ਨੇ, ਪਰ ਅੱਜ ਨੌਜਵਾਨ ਰੁਜ਼ਗਾਰ ਦੀ ਤਲਾਸ਼ ਵਿਦੇਸ਼ਾਂ ਵੱਲ ਭੱਜ ਰਹੇ, ਜਿਹੜੀ ਚਿੰਤਾ ਦਾ ਵਿਸ਼ਾ। ਦੂਜੇ ਪਾਸੇ ਯੁਵਰਾਜ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਜੇ ਨੌਕਰੀ ਮਿਲਦੀ ਹੈ ਤਾਂ ਉਹ ਇੱਥੇ ਨੌਕਰੀ ਕਰਕੇ ਆਪਣੇ ਪੰਜਾਬੀਆਂ ਦੀ ਅਤੇ ਭਾਰਤ ਦੇ ਲੋਕਾਂ ਦੀ ਸੇਵਾ ਕਰਨਗੇ। ਤੇ ਉੱਥੇ ਹੀ ਜਿਹੜੇ ਕਿ ਇਹਦੇ ਲੜਕੇ ਦੇ ਤਾਇਆ ਜੀ ਨੇ ਗੁਰਜੰਟ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਖੇਡਾਂ ਵੱਲ ਜੋੜਿਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂ ਉਹਨਾਂ ਨੇ ਖੇਡਾਂ ਨੂੰ ਹੀ ਚੁਣਿਆ। ਗੁਰਜੰਟ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਤੁਹਾਡੇ ਬੱਚੇ ਨੇ ਖੇਡਾਂ ਤੇ ਪਹਿਲਾ ਸਥਾਨ ਹਾਸਲ ਕੀਤਾ ਪਾਵਰ ਲਿਫਟਿੰਗ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਵੇਂ ਦੇਖਦੇ ਹੋ ਔਰ ਕਿਉਂ ਖੇਡਾਂ ਨਾਲ ਤੁਸੀਂ ਜੋੜਿਆ ਇਹਨੂੰ?
ਪਹਿਲਾਂ ਤਾਂ ਅਸੀਂ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਜੀ, ਜਿਨ੍ਹਾਂ ਦੀ ਬਦੌਲਤ ਸਾਡੇ ਬੱਚੇ ਨੇ ਆਪਣਾ ਰਿਕਾਰਡ ਨਵਾਂ ਕਾਇਮ ਕੀਤਾ ਤੇ ਗੋਲਡ ਮੈਡਲ ਜਿੱਤਿਆ ਜੀ।
ਇਹ ਛੋਟੇ ਹੁੰਦੇ ਨੂੰ ਸ਼ੌਂਕ ਸੀ ਜੀ ਇਹਨੂੰ ਵੀ, ਆਪਣਾ ਘਰੇ ਬਹੁਤ ਗਰਾਊਂਡ ਕਰਦਾ ਸੀ ਇਹ ਆਪਣੇ। ਉਸ ਤੋਂ ਬਾਅਦ ਫਿਰ ਮੈਂ ਜਿੰਮ ਜਾਂਦਾ ਹੁੰਦਾ ਸੀ, ਮੈਂ ਵੀ ਮੈਨੂੰ ਵੀ ਬਹੁਤ ਸ਼ੌਂਕ ਸੀ, ਤੇ ਫਿਰ ਮੈਂ ਆਪਣੇ ਦੋਨੇ ਬੱਚਿਆਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦਿਆਂ ਨੂੰ ਮੈਂ ਜਿੰਮ ਜਾ ਕੇ ਲੈ ਕੇ ਜਾਣ ਲੱਗ ਗਿਆ ਜੀ। ਉਸ ਤੋਂ ਬਾਅਦ ਫਿਰ ਇਹਨੂੰ ਇਹਦਾ ਵਜ਼ਨ ਬਹੁਤ ਜ਼ਿਆਦਾ ਹੋ ਗਿਆ ਸੀ, ਥੋੜ੍ਹਾ ਜਿਹਾ ਹੈਲਥੀ ਸੀ ਇਹ ਤਾਂ, ਇੱਕ ਕੁਇੰਟਲ ਨੌ ਕਿਲੋ ਵਜ਼ਨ ਹੋ ਗਿਆ, ਤਾਂ ਫਿਰ ਇਹਦਾ ਮੈਂ ਘਟਵਾਇਆ।
ਜੀ। ਨਹੀਂ, ਫਿਰ ਉਹਦੇ 'ਚ ਦਿੱਕਤ ਆਉਂਦੀ ਹੈ ਖੇਡ ਜਿਵੇਂ ਵਜ਼ਨ ਵੱਧ ਹੋਵੇ?
ਹਾਂਜੀ, ਥੋੜ੍ਹਾ ਫਿਰ ਜ਼ਿਆਦਾ ਭਾਰਾ ਹੋਣ ਕਰਕੇ ਨਾ ਫਿਰ ਛੋਟੀ ਉਮਰ ਦੇ ਵਿੱਚ, ਤਾਂ ਫਿਰ ਉਸ ਕਰਕੇ ਪਹਿਲਾਂ ਇਹਦਾ ਫੈਟ ਥੋੜ੍ਹੀ ਲੋਸ ਕਰਾਈ ਜੀ।
ਹੂੰ ਜੀ।
ਉਸ ਤੋਂ ਬਾਅਦ ਫਿਰ ਇਹਨੂੰ ਇਹਨੂੰ ਫਿਰ ਸ਼ੌਂਕ ਪਾਵਰ ਲਿਫਟਿੰਗ ਦਾ ਸੀ, ਇਹ ਕਹਿੰਦਾ ਮੈਂ ਪਾਵਰ ਲਿਫਟਿੰਗ ਕਰਨੀ ਆ, ਤਾਂ ਫਿਰ ਇਹਨੂੰ ਮੈਂ ਪਾਵਰ ਲਿਫਟਿੰਗ 'ਚ ਪਾਇਆ ਜੀ।
ਜੀ। ਹੂੰ
ਉਸ ਤੋਂ ਬਾਅਦ ਫਿਰ ਇਹ ਹੁਣ ਪਹਿਲਾਂ ਤਾਂ ਆਪਣਾ ਆਮ ਲੋਕਲ ਜਿੰਮ 'ਚ ਜਾਂਦੇ ਸੀ, ਹੁਣ ਖੰਨੇ ਅਕਸ਼ੇ ਜਿੰਮ ਆਪਣਾ ਹਰਵਿਨੇ ਭਾਰਤਵਾਜ ਕੋਚ ਸਾਹਿਬ ਕੋਲ ਜਾਂਦੇ ਨੇ ਜੀ, ਤੇ ਉਹਨਾਂ ਨੇ ਛੇ ਮਹੀਨੇ ਦੇ ਵਿੱਚ ਵਿੱਚ ਇਹਨੂੰ ਟ੍ਰੇਨ ਕੀਤਾ, ਤੇ ਹੁਣ ਇਹਨਾਂ ਨੇ ਪਟਿਆਲੇ ਜਿਹੜੀ ਸਬ ਜੂਨੀਅਰ ਤੇ ਜੂਨੀਅਰ ਦਾ ਹੋਇਆ ਜੀ ਆਪਣਾ ਪਾਵਰ ਲਿਫਟਿੰਗ ਦਾ ਨੈਸ਼ਨਲ ਲੈਵਲ ਦਾ, ਉਹਦੇ ਵਿੱਚ ਇਹਨੇ ਆਪਣਾ ਡੈੱਡ ਲਿਫਟ ਦਾ ਰਿਕਾਰਡ ਸੀ ਦੋ ਕੁਇੰਟਲ ਸੱਤਰ ਕਿਲੋ ਦਾ, ਇਹਨੇ ਦੋ ਕੁਇੰਟਲ ਇਕਹੱਤਰ ਕਿਲੋ ਲਾ ਕੇ ਉਹਦਾ ਰਿਕਾਰਡ ਆਪਣੇ ਨਾਂ ਕੀਤਾ ਤੇ ਗੋਲਡ ਮੈਡਲ ਜਿੱਤਿਆ ਇਹਨੇ ਆਪਣੇ ਸਾਡੇ ਪਿੰਡ ਅੰਬੇ ਮਾਜਰੇ ਦਾ ਤੇ ਆਪਣਾ ਪੰਜਾਬ ਦਾ ਨਾਮ ਰੋਸ਼ਨ ਕੀਤਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ।
ਹੂੰ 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 ਹੂੰ
ਤੇ ਹਾਂਜੀ,
ਜਦੋਂ ਜਿੱਤ ਕੇ ਆਇਆ ਕਿਵੇਂ ਲੱਗਿਆ ਤੁਹਾਨੂੰ ਕਿ ਜਿੱਤ ਕੇ ਘਰੇ ਆਇਆ?
ਬਹੁਤ ਖੁਸ਼ੀ ਹੋਈ ਜੀ ਸਾਰਿਆਂ ਨੂੰ, ਮਾਂ ਪਿਓ ਸਾਡੇ ਆਪਣੇ ਇਹਦੇ ਦਾਦਾ ਦਾਦੀ, ਇੱਕ ਇਹਦਾ ਬ੍ਰਦਰ ਹੈ ਜੀ, ਇਹ ਵੀ ਜਾਂਦਾ ਸੀ ਨਾਲ, ਤਾਂ ਬਹੁਤ ਖੁਸ਼ੀ ਹੋਈ ਜੀ। ਸਾਡੇ ਸਾਰਾ ਪਿੰਡ ਆਇਆ ਜੀ, ਸਾਡਾ ਸਵਾਗਤ ਕੀਤਾ ਮੁੰਡੇ ਦਾ। ਤੇ
ਬੱਚੇ ਤੁਹਾਡੇ ਦੋ ਨੇ, ਦੋਨੇ ਖੇਡਦੇ ਨੇ ਜਿਵੇਂ ਕਿ ਤੁਹਾਡੇ?
ਹਾਂਜੀ, ਦੋਨੇ, ਮਨਵੀਰ ਵੀ ਪਾਵਰ ਲਿਫਟਿੰਗ ਕਰਦਾ ਜੀ, ਇਹ ਵੀ ਖੇਡ ਕੇ ਆਇਆ ਜੀ ਨੈਸ਼ਨਲ, ਤੇ ਇਹ ਗੋਲਡ ਮੈਡਲ, ਇਹ ਤਿੰਨ ਚੀਜ਼ਾਂ 'ਚ ਗੋਲਡ ਲੈ ਕੇ ਆਇਆ ਜੀ। ਇਹਦਾ ਓਵਰਆਲ ਛੇ ਕੁਇੰਟਲ ਇਕਹੱਤਰ ਕਿਲੋ ਟੋਟਲ ਕਰਿਆ ਜੀ ਇਹਨੇ, ਤੇ ਇਹਨੇ ਸਕੁਐਟ ਦੋ ਕੁਇੰਟਲ ਸੱਠ ਕਿਲੋ ਦੀ ਲਾਈ ਆ ਜੀ, ਉਹ 'ਚ ਵੀ ਗੋਲਡ ਆਇਆ।
ਹੂੰ
ਬੈਂਚ ਇੱਕ ਕੁਇੰਟਲ ਚਾਲੀ ਕਿਲੋ ਦੀ ਲਾਈ ਹੈ ਜੀ, ਤੇ ਡੈਡ ਤੁਹਾਨੂੰ ਦੱਸਿਆ ਜੀ ਦੋ ਕੁਇੰਟਲ ਇਕਹੱਤਰ ਕਿਲੋ ਦੀ ਲਾ ਕੇ ਇਹਨੇ ਰਿਕਾਰਡ ਤੋੜ ਕੇ ਉਹ ਵੀ ਗੋਲਡ ਲਿਆ।
ਹੂੰ
ਓਵਰਆਲ ਵੀ ਇਹਨੂੰ ਗੋਲਡ ਮਿਲਿਆ ਜੀ।
ਪੰਦਰਾਂ ਸਾਲ ਦਾ ਰਿਕਾਰਡ ਤੋੜਿਆ ਤੇ ਪਿੰਡ ਦੇ ਵਿੱਚ ਜਿੱਤ ਕੇ ਆਉਣ ਤੇ ਜਿੱਥੇ ਕਿ ਯੁਵਰਾਜ ਦਾ ਸਵਾਗਤ ਵੀ ਕੀਤਾ, ਉੱਥੇ ਪਿੰਡ ਵਾਸੀ ਨੇ ਰਿੰਕੂ ਢੀਂਡਸਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਇਹਨਾਂ ਦਾ? ਪਹਿਲਾਂ ਤੁਹਾਡੇ ਪਿੰਡ ਦੇ ਵੱਲੋਂ ਨੌਜਵਾਨ ਵੱਲੋਂ ਜਿਹੜੇ ਜਿੱਤ ਕੇ ਆਏ, ਕਿਵੇਂ ਦੇਖਦੇ ਹੋ?
ਸਾਡੇ ਯੁਵਰਾਜ ਸਿੰਘ ਜਿੱਤ ਕੇ ਆਏ ਨੇ ਅਤੇ ਸਾਡੇ ਪਿੰਡ ਅੰਬੇ ਮਾਜਰੇ ਦਾ ਬੜਾ ਵਧੀਆ ਨਾਂ ਰੋਸ਼ਨ ਹੋਇਆ, ਪੰਜਾਬ 'ਚ ਨਾਂ ਰੋਸ਼ਨ ਹੋਇਆ। ਅੱਜ ਤਾਂ ਸਾਰੇ ਬੱਚਿਆਂ ਨੂੰ ਇਹੀ ਕਹਿੰਦੇ ਹਾਂ, ਮਾਂ ਬਾਪ ਨੂੰ ਇਹੀ ਕਹਿੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਗੇਮ ਵਿੱਚ ਪਾਇਆ ਜਾਵੇ, ਜੋ ਕਿ ਬੱਚੇ ਨਸ਼ੇ ਤੋਂ ਦੂਰ ਰਹਿਣ। ਇਹੀ ਮੈਂ ਤਾਂ ਬੇਨਤੀ ਕਰਦਾ ਸਾਰਿਆਂ ਨੂੰ।
ਰਿੰਕੂ ਢੀਂਡਸਾ ਨੇ ਬੜਾ ਵਧੀਆ ਕਿਹਾ ਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੇ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ ਤੇ ਕਈ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਏ ਨੇ, ਤੇ ਪੰਜਾਬ ਸਰਕਾਰ ਵੱਲੋਂ ਵੀ ਜਿੱਥੇ ਨਸ਼ੇ ਨੂੰ ਰੋਕਣ ਲਈ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਅਸੀਂ ਜਿਹੜੇ ਕਿ ਯੁਵਰਾਜ ਦੀ ਮਾਤਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਖੇਡਾਂ ਸਾਨੂੰ ਸਾਨੂੰ ਜਿੱਥੇ ਸਾਡੇ ਸਰੀਰ ਨੂੰ ਮਜ਼ਬੂਤ ਕਰਦੀਆਂ ਨੇ ਤੇ ਸਾਡੇ ਮਾਨਸਿਕ ਵਿਕਾਸ ਕਰਨ ਵਿੱਚ ਵੀ ਸਹਾਈ ਹੁੰਦੀਆਂ ਨੇ। ਮਨਵੀਰ ਦੇ ਯੁਵਰਾਜ ਦੀ ਮਾਤਾ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਪਿਤਾ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਵੀ ਕੀ ਕਹਿਣਾ। ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਡਾ ਬੇਟਾ ਜਿੱਤ ਕੇ ਆਇਆ, ਕਿਵੇਂ ਦੇਖਦੇ ਹੋ ਕਿ ਕਿਵੇਂ ਲੱਗਿਆ ਜਦੋਂ ਜਿੱਤ ਕੇ ਘਰੇ ਵਾਪਸ ਪਰਤਿਆ?
ਹਾਂ, ਧੰਨਵਾਦ ਜੀ। ਹਾਂਜੀ, ਵੀ ਬਹੁਤ ਖੁਸ਼ੀ ਹੋਈ ਜਦੋਂ ਮਤਲਬ ਜਿੱਤ ਕੇ ਆਇਆ ਜੀ ਸਾਨੂੰ ਸਾਰਿਆਂ ਨੂੰ, ਤੇ ਜਦੋਂ ਵਧੀਆ ਰਿਕਾਰਡ ਬਣਾਇਆ ਇਹਨੇ ਮੰਨ ਲਓ। ਤੇ ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਰੇ ਬੱਚਿਆਂ ਨੂੰ ਇਹੀ ਕਹਿੰਦੇ ਆ ਵੀ ਨਸ਼ੇ ਛੱਡੋ ਤੇ ਆਪਣਾ ਗੇਮ ਕਰੋ, ਇੱਥੇ ਨੌਕਰੀਆਂ ਲਓ, ਬਾਹਰ ਜਾਣ ਦੀ ਕੋਈ ਲੋੜ ਨਹੀਂ। ਇੱਥੇ ਸੇਵਾ ਕਰੋ, ਆਪਣੀ ਮਾਂ ਪਿਓ ਦੀ ਕਰੋ, ਨਾਲੇ ਸਾਰੇ ਮਤਲਬ ਨਾਂ ਰੋਸ਼ਨ ਕਰੋ। ਤੇ ਬਹੁਤ ਖੁਸ਼ੀ ਹੋਈ ਹੈ ਜੀ ਰਿਕਾਰਡ ਦਾ ਇਹਨੇ ਮੁੰਡੇ ਨੇ ਮੰਨ ਲਓ ਗੋਲਡ ਲਿਆ ਜੀ ਇਹਨੇ। ਹਾਂਜੀ।
ਕੀ ਨਾਮ ਤੁਹਾਡਾ?
ਗੁਰਵੰਤ ਸਿੰਘ ਜੀ।
ਯੁਵਰਾਜ ਦੇ ਪਿਤਾ ਵੱਲੋਂ ਵੀ ਕਿਹਾ ਗਿਆ ਕਿ ਮਾਣ ਵਾਲੀ ਗੱਲ ਆ, ਪਿੰਡ ਵਾਸੀਆਂ ਨੇ ਜਿੱਥੇ ਸਵਾਗਤ ਕੀਤਾ ਉੱਥੇ ਯੁਵਰਾਜ ਦੀ ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਘਰ ਦੇ ਵਿੱਚ ਸੰਸਕਾਰ ਅਤੇ ਮਾਤਾ ਪਿਤਾ ਦਾ ਵੱਡਾ ਰੋਲ ਹੁੰਦਾ ਹੈ ਕਿ ਬੱਚੇ ਦੀ ਤਰੱਕੀ ਪਿੱਛੇ। ਗੱਲਬਾਤ ਕਰਦੇ ਹਾਂ ਯੁਵਰਾਜ ਦੀ ਮਾਤਾ ਨਾਲ। ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਮੁਬਾਰਕ ਜੀ।
ਕਿਵੇਂ ਦੇਖਦੇ ਤੁਹਾਡਾ ਬੇਟਾ ਜਿੱਤ ਕੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬਜ਼ਾਦਿਆਂ ਦਾ ਧੰਨਵਾਦ ਕਰਨੀ ਹੈ ਜੀ, ਉਹਨਾਂ ਦੀ ਬਦੌਲਤ ਹੀ ਜਿੱਤੇ ਆ ਜੀ। ਹਾਂਜੀ, ਮੈਂ ਉਹਨਾਂ ਨੂੰ ਵਧੀਆ ਆਪਣਾ ਘਰ ਦੀ ਖੁਰਾਕ ਖਾਂਦਾ ਸੀ, ਵਧੀਆ ਜਿੱਤ ਕੇ ਆਇਆ ਜੀ। ਹਾਂਜੀ ਹਾਂਜੀ
ਅੱਜ ਕੱਲ੍ਹ ਗੱਲ ਕਰੀਏ ਜਿਹੜੀਆਂ ਖੁਰਾਕਾਂ ਵੀ ਬਹੁਤ ਕਹਿੰਦੇ ਨੇ ਜਿਨ੍ਹਾਂ ਦੇ ਵਿੱਚ ਖੁਰਾਕਾਂ ਦੇ ਵਿੱਚ ਜਾਨ ਨਹੀਂ ਹੈਗੀ, ਤੇ ਹੋਰ ਕਿਵੇਂ ਦੇਖਦੇ ਆ ਘਰ ਦੇ ਵਿੱਚ ਦੁੱਧ ਘਿਓ ਘਰੇ ਬਣਾਉਂਦੇ ਫਿਰ ਜੀ?
ਹਾਂਜੀ ਹਾਂਜੀ, ਘਰ ਦੀ ਖੁਰਾਕ ਖਵਾਈ ਹੈ ਜੀ ਇਹਨੂੰ।
ਕੀ ਕੀ ਖਵਾਉਂਦੇ ਸਵੇਰੇ ਉੱਠ ਕੇ ਫਿਰ ਜਿਵੇਂ?
ਹਾਂਜੀ, ਇਹਨਾਂ ਨੂੰ ਆਪਣਾ ਘਰ ਦੀ ਖੁਰਾਕ, ਲੱਸੀ, ਦਹੀਂ, ਦੁੱਧ, ਮੱਖਣ, ਬਸ ਇਹੋ ਜਿਹੀ ਚੂਰੀਆਂ ਕੁੱਟ ਕੇ ਦੇ ਦੀਆਂ ਸਨ, ਇਹੋ ਜਿਹੀ ਖੁਰਾਕ ਖਵਾਈ ਸਾਰੀ ਜੀ। ਹਾਂਜੀ, ਘਰ ਦੀ ਖੁਰਾਕ ਸੀ ਸਾਰੀ। ਹਾਂਜੀ, ਮੈਂ ਤਾਂ ਕਹਿੰਦੀ
ਕੀ ਕੀ ਕਹਿਣਾ ਚਾਹੁੰਦੇ ਹੋ ਹੋਰ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿੰਦੀ ਨਸ਼ਿਆਂ ਤੋਂ ਬਚੋ, ਆਪਣੇ ਇੱਥੇ ਗੇਮ ਕਰੋ, ਆਪਣੀ ਘਰ ਦੀ ਖੁਰਾਕ ਖਾਓ, ਆਪਣਾ ਅੱਗੇ ਨਾਂ ਰੋਸ਼ਨ ਕਰੋ ਸਾਰੇ ਆਪਣੇ ਪੰਜਾਬ ਦਾ ਜੀ।
ਛੋਟੀ ਜਿਹੀ ਉਮਰ ਯੁਵਰਾਜ ਦੀ ਸਤਾਰਾਂ ਸਾਲ, ਜਿਹਨੇ ਵੱਡਾ ਪੰਦਾ ਰਿਕਾਰਡ ਤੋੜ ਕੇ ਅੰਬੇ ਮਾਜਰੇ ਦਾ ਜਿੱਥੇ ਨਾਮ ਰੋਸ਼ਨ ਕੀਤਾ, ਉੱਥੇ ਹੀ ਪਿੰਡ ਵਾਸੀਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ। ਉੱਥੇ ਇਹਨਾਂ ਨੇ ਇੱਕ ਵੱਡੀ ਅਪੀਲ ਕੀਤੀ ਹੈ ਕਿ ਜਿਹੜੇ ਕਿ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹ ਇੱਥੇ ਹੀ ਖੇਡ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰ ਸਕਦੇ ਨੇ, ਤੇ ਜਿੱਥੇ ਖੇਡਾਂ ਨਾਲ ਜੁੜਨ ਉੱਥੇ ਹੀ ਖੇਡਾਂ ਸਾਨੂੰ ਜਿੱਥੇ ਤਰੱਕੀ ਦੇ ਰਾਹ ਤੇ ਵੀ ਤੋਰਦੀਆਂ ਨੇ ਤੇ ਸਾਨੂੰ ਹੋਰ ਵੀ ਜਿਹੜੇ ਕਿ ਚੰਗੇ ਰਾਹ ਤੇ ਤੋਰਦੀਆਂ ਹਨ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਹਲੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।